ਇਨਫਰਾਸਟ੍ਰਕਚਰ ਡਿਵੈਲਪ ਕੀਤਾ, ਉਹਦੇ ਵਿੱਚ ਮੈਂ ਦੱਸਿਆ ਸੀ ਕੁਝ ਮਹੀਨੇ ਪਹਿਲਾਂ ਕਿ ਅਸੀਂ 1000 ਆਂਗਣਵਾੜੀ ਸੈਂਟਰ ਜਿਹੜੇ ਨਵੇਂ ਬਣਾਉਣ ਜਾ ਰਹੇ ਹਾਂ। ਉਹਦੇ ਚੋਂ ਸਾਡੇ 700 ਆਂਗਣਵਾੜੀ ਸੈਂਟਰ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਏ ਨੇ, ਬਿਲਕੁਲ ਆਧੁਨਿਕ ਤਰੀਕੇ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਖੁੱਲੇ ਕਮਰੇ, ਹਵਾਦਾਰ ਕਮਰੇ, ਨਾਲ ਪ੍ਰੋਪਰ ਕਿਚਨ, ਨਾਲ ਬੇਬੀ ਟਾਇਲਟ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਡਲਟਸ ਤੋਂ ਬਿਨਾਂ ਛੋਟੇ ਬੱਚਿਆਂ ਦੇ ਲਈ ਜਿਹੜੇ ਆਧੁਨਿਕ ਟਾਇਲਟਸ ਤਿਆਰ ਕੀਤੇ ਗਏ ਨੇ। ਔਰ ਬਾਲਾ ਪੇਂਟਿੰਗਸ, ਜਿਨ੍ਹਾਂ ਦਾ ਮੁੱਖ ਉਦੇਸ਼ ਇਹ ਹੈ ਕਿ ਬੱਚੇ ਕੰਧਾਂ ਦੇ ਉੱਤੇ ਰੰਗਾਂ ਦੇ ਨਾਮ ਜਾਂ ਕੋਈ ਗਿਣਤੀ ਸਿੱਖਣਗੇ, ਪਹਾੜੇ ਸਿੱਖਣਗੇ, ਉਹ ਸਾਰਾ ਕੁਝ ਬਾਲਾ ਪੇਂਟਿੰਗ ਦਾ ਇੱਕ ਮਕਸਦ ਰਹੇਗਾ ਕਿ ਛੋਟੇ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਸਿਖਾਉਣਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਵੇਂ ਆਂਗਣਵਾੜੀ centre with furniture, proper furniture ਹੋਏਗਾ, ਕਿਉਂਕਿ ਹੁਣ ਤੱਕ ਅਸੀਂ ਇਹ ਸੁਣਦੇ ਆਉਂਦੇ ਸੀ ਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਤਾਂ ਬੱਚੇ ਦਰੀਆਂ ਤੇ ਬੈਠ ਕੇ ਪੜ੍ਹਦੇ ਨੇ ਜਾਂ ਭੁੰਜੇ ਬਿਠਾ ਦਿੱਤਾ ਜਾਂਦਾ। ਉਹ ਸਾਰਾ ਕੁਝ ਜੋ ਇੱਕ ਬਦਲਦੀ ਤਸਵੀਰ ਅਸੀਂ ਦੇਖਾਂਗੇ ਕਿ ਪ੍ਰੋਪਰ ਫਰਨੀਚਰ ਬੱਚਿਆਂ ਦੇ ਲਈ ਵੀ ਔਰ ਜੋ ਸਾਡੀਆਂ ਆਂਗਣਵਾੜੀ ਵਰਕਰ ਜੋ ਉੱਥੇ ਮਿਹਨਤ ਕਰਦੀਆਂ ਨੇ ਉਹਨਾਂ ਦੇ ਲਈ, ਪਲੱਸ ਉਹਦੇ ਵਿੱਚ ਗਰੋਥ ਮੋਨੀਟਰਿੰਗ ਡਿਵਾਈਸਿਸ, ਕਿਉਂਕਿ ਬੱਚਿਆਂ ਨੂੰ ਸਿਰਫ ਅਸੀਂ ਪੜ੍ਹਾਉਣਾ ਨਹੀਂ, ਉਹਨਾਂ ਦਾ ਪੋਸ਼ਣ ਵੀ ਉਨਾ ਹੀ ਇੰਪੋਰਟੈਂਸ ਹੈ, ਉਹਨਾਂ ਦੀ ਗਰੋਥ ਵੀ ਉਨੀ ਹੀ ਇੰਪੋਰਟੈਂਟ ਹੈ।